ਪਿਛਲੇ ਕਈ ਦਿਨਾਂ ਤੋਂ ਪੰਜਾਬ ਨੂੰ ਹੜ੍ਹਾਂ ਨੇ ਆਪਣੀ ਲਪੇਟ ਵਿੱਚ ਲਿਆ ਹੋਇਆ ਹੈ, ਜਿਸ ਦੌਰਾਨ ਕਈ ਸ਼ਰਾਰਤੀ ਅਨਸਰਾਂ ਵੱਲੋਂ ਝੂਠੀਆਂ ਅਫਵਾਹਾਂ ਫੈਲਾ ਕੇ ਲੋਕਾਂ ਵਿੱਚ ਦਹਿਸ਼ਤ ਫੈਲਾਈ ਜਾ ਰਹੀ ਹੈ। ਇੱਕ ਝੂਠੀ ਖਬਰ ਕਾਸਾਬਾਦ ਬੰਨ ਦੀ ਸਾਹਮਣੇ ਆਈ, ਜਿਸ ਦੀ ਸੱਚਾਈ ਜਾਣਨ ਲਈ Gds news channel ਦੀ ਟੀਮ ਵੱਲੋਂ ਕਾਸਾਬਾਦ ਬੰਨ ਦਾ ਦੌਰਾ ਕੀਤਾ ਗਿਆ, ਜਿਸ ਵਿੱਚ ਸਤਲੁਜ ਦਰਿਆ ਦਾ ਪਾਣੀ ਕਾਫੀ ਹੇਠਾਂ ਸੀ। ਪ੍ਰਸ਼ਾਸਨ ਵੱਲੋਂ ਸਤਲੁਜ ਦਰਿਆ ਦੇ ਬੰਨ ਦੀ ਪੂਰੀ ਨਿਗਰਾਨੀ ਕੀਤੀ ਜਾ ਰਹੀ ਹੈ ਅਤੇ ਪ੍ਰਸ਼ਾਸਨਿਕ ਅਧਿਕਾਰੀ ਅਤੇ ਪਿੰਡ ਵਾਸੀ ਬੰਨ ਤੇ ਪੂਰੀ ਚੌਕਸੀ ਨਾਲ ਆਪਣੀ ਡਿਊਟੀ ਨਿਭਾ ਰਹੇ ਹਨ। ਆਓ ਗੱਲਬਾਤ ਕਰਦੇ ਹਾਂ ਇਲਾਕਾ ਨਿਵਾਸੀਆਂ ਦੇ ਨਾਲ, ਉਹਨਾਂ ਦਾ ਕੀ ਕਹਿਣਾ। ਤੁਸੀਂ ਦੇਖਦੇ ਰਹੋ Gds news channel ਦੇ ਨਾਲ। ਪੱਤਰਕਾਰ ਮਹੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਹਾਂਜੀ,
ਹਾਂਜੀ ਭਾਜੀ, ਕੀ ਨਾਮ ਹੈ? ਆਪਾਂ ਕਿਹੜੀ ਸੰਸਥਾ ਤੋਂ ਆਏ ਆ ਜੀ?
ਮੈਂ ਮਾਰਸ਼ਲ ਆਰਟ ਫਾਊਂਡੇਸ਼ਨ ਐਨਜੀਓ ਤੋਂ ਆਇਆ ਸਰ। ਇਸ ਟਾਈਮ ਸਾਡੀ ਟੀਮ ਇਸ ਟਾਈਮ ਸਾਰੇ ਪਾਸੇ ਚੱਲ ਰਹੀ ਸਰਾਲੀ ਦੇ ਵੀ ਚਲੀ, ਇੱਧਰ ਇੱਧਰ ਪਾਣੀ ਆ ਰਿਹਾ ਜੀ ਤੇ ਅੰਮ੍ਰਿਤਸਰ ਵਗੈਰਾ ਇੱਧਰ ਸਾਰੀ ਟੀਮ ਸਾਡੀ ਪਹੁੰਚੀ ਹੈ। ਕਿਤੇ ਰਾਸ਼ਨ, ਕਿਤੇ ਸਮਾਨ, ਮਤਲਬ ਕਿ ਕੋਈ ਪਲਾਈਆਂ ਦਾ, ਕੋਈ ਜਾਈ ਦਾ, ਕੋਈ ਮੱਛਰ ਦਾ, ਕੋਈ ਤਰਪਾਲ ਲੈ ਕੇ ਪਹੁੰਚੀ ਹੈ। ਆ ਸਾਨੂੰ ਆਰਡਰ ਆਇਆ ਸੀ ਸਾਡੇ ਸਰ ਦੇ ਮਨਦੀਪ ਕੇਸ਼ਵ ਗੁੱਡੂ ਜੀ ਦੇ ਵੀ ਕਾਸਾਬਾਦ ਵਿੱਚ ਚੈੱਕ ਕਰਕੇ ਆਓ। ਅਸੀਂ ਚੈੱਕ ਕਰਨ ਆਏ ਹਾਂ ਸਰ, ਤੇ ਚੈੱਕ ਕਰਨਾ ਥੋੜ੍ਹਾ ਜਿਹਾ ਫਰਕ ਹੈ ਇੱਥੇ ਵੀ। ਅਸੀਂ ਲੋਕਾਂ ਨੂੰ ਅਵੇਅਰ ਕੀਤਾ, ਜਾਂ ਸਾਨੂੰ ਕੋਈ ਵੀ ਲੋੜ ਆ ਸਾਡੀ ਮਦਦ ਜਾਂ ਹੈਲਪ ਦੀ, ਅਸੀਂ ਜ਼ਰੂਰ ਆਵਾਂਗੇ ਤੇ ਕੰਮ ਕਰਾਂਗੇ। ਬਾਕੀ ਸਾਡੀ ਸਾਰੇ ਪੰਜਾਬ ਨੂੰ ਇਹ ਦਰਖਾਸਤ, ਆਪਾਂ ਪਾਰਟੀ ਵੱਲੋਂ ਸਭ ਕੁਝ ਛੱਡ ਕੇ ਆਪਾਂ ਆਪਣਾ ਪੰਜਾਬ ਦੇਖੀਏ, ਆਪਾਂ ਆਪਾਂ ਆਪਣਾ ਪੰਜਾਬ ਬਚਾਈਏ, ਜ਼ਰੂਰੀ ਜਿਹੜੀ ਗੱਲ ਹੈ ਜੀ, ਠੀਕ ਹੈ। ਨਹੀਂ ਆਪਾਂ ਕਿਸੇ ਨੂੰ ਨਾ ਕਿਸੇ ਦੀ ਬੁਰਾਈ ਕਰੀਏ ਨਾ ਅੱਛਾਈ ਕਰੀਏ, ਸਿਰਫ ਆਪਾਂ ਨੂੰ ਕੀ ਲੋੜ ਹੈ ਇਸ ਟਾਈਮ, ਹਿੰਮਤ ਕਰਕੇ ਹਿੰਮਤ ਕਰਕੇ ਅੱਗੇ ਵਧਣ ਦੀ ਲੋੜ ਆ। ਇਸ ਚੀਜ਼ ਨੂੰ ਆਪਾਂ ਮਤਲਬ ਕਿ ਹਰ ਪੰਜਾਬ ਦੀ ਸਰਕਾਰ ਨਾਲ ਚਾਹੇ ਲਾ ਲਓ, ਚਾਹੇ ਆਪਣੇ ਪ੍ਰਸ਼ਾਸਨ ਨਾਲ ਲਾ ਲਓ, ਕਿਸੇ ਨਾਲ ਲਾ ਲਓ, ਮੋਢਾ ਮੋਢਾ ਜੋੜ ਕੇ ਚੱਲੋਗੇ ਤਾਂ ਆਪਣਾ ਪੰਜਾਬ ਬਚਾ ਲਾਂਗੇ ਆਪਾਂ।
ਪਰ ਕਈ ਲੋਕਾਂ ਵੱਲੋਂ ਵੀਡੀਓ ਵਾਇਰਲ ਕਰ ਦਿੱਤੇ ਜਾਂਦੇ ਆ ਵੀ ਇੱਥੇ ਬੰਨ ਟੁੱਟ ਗਿਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਇਹ ਗਲਤ ਗੱਲ ਨਾ, ਇਹ ਅਫਵਾਹ ਨਾ ਉਡਾਓ। ਦੇਖੋ ਜੀ, ਲੋਕ ਬੜੇ ਮਜਬੂਰ ਨੇ, ਬੜੇ ਦੁਖੀ ਨੇ, ਪਰੇਸ਼ਾਨ ਨੇ ਲੋਕ। ਇਸ ਦੇ ਵਿੱਚ ਲੋਕਾਂ ਨੂੰ ਪਰੇਸ਼ਾਨੀ ਹੋ ਸਕਦੀ ਹੈ, ਕੁਝ ਵੀ ਹੋ ਸਕਦਾ, ਹਾਲਾਤ ਮਾੜੇ ਸਕਦੇ, ਕਿਸੇ ਨੂੰ ਅਟੈਕ ਵੀ ਆ ਸਕਦਾ। ਆਪਾਂ ਇਸ ਤੋਂ ਪਹਿਲਾਂ ਹੀ ਕਿਸੇ ਨੂੰ ਮਰਨ ਤੋਂ ਮਜਬੂਰ ਕਰ ਦਈਏ, ਉਹ ਫਾਇਦਾ ਨਹੀਂ ਕੋਈ। ਮੈਂ ਦਰਖਾਸਤ ਕਰਦਾ ਸਾਰੇ ਏਰੀਏ ਦੇ ਪੰਜਾਬ ਮੁੰਡਿਆਂ ਨੂੰ, ਜਾਂ ਇਹਨੂੰ ਕੋਈ ਵੀ ਇਸ ਗੱਲ ਨੂੰ ਅਵੇਅਰ ਕਰਦਾ ਜਾਂ ਖਿਲਾਰ ਰਿਹਾ, ਉਹ ਬੰਦ ਕਰ ਦੇਣ ਪਲੀਜ਼। ਜਿੱਥੇ ਤੱਕ ਮੌਕਾ ਪ੍ਰਸ਼ਾਸਨ ਪੂਰਾ ਜ਼ੋਰ ਲਾ ਰਿਹਾ, ਇਸ ਟਾਈਮ ਖੜਾ ਵਾ ਪੰਜਾਬ ਪੁਲਿਸ, ਆਪਣੀ ਪੂਰਾ ਮਿਲਟਰੀ ਪੂਰੀ ਲੱਗੀ ਆ। ਇਹਨਾਂ ਚੀਜ਼ਾਂ ਧਿਆਨ ਰੱਖ ਕੇ ਤੁਸੀਂ ਜਵਾਬ ਦਿਆ ਕਰੋ, ਐਵੇਂ ਅਫਵਾਹ ਨਾ ਉਡਾਓ। ਹੱਥ ਜੋੜ ਕੇ ਬੇਨਤੀ ਹੈ ਜੀ। ਠੀਕ ਹੈ ਸਰ, ਜੈ ਹਿੰਦ ਜੀ।
ਠੀਕ ਹੈ ਸਰ, ਕੀ ਨਾਮ ਹੈ ਜੀ?
ਜਸਵੀਰ ਸਿੰਘ ਜੀ।
ਸਰ, ਕੀ ਹਾਲਾਤ ਨੇ ਕਾਸਾਬਾਦ ਬੰਨ ਦੇ?
ਹਾਲਾਤ ਬਿਲਕੁਲ ਆਪਣੇ ਕੰਟਰੋਲ ਵਿੱਚ ਨੇ। ਲੋਕਾਂ ਨੂੰ ਆਪਣੇ ਜਿੰਨੇ ਵੀ ਆਪਣਾ ਨਾਲ ਪਿੰਡ ਪੈਂਦੇ ਨੇ, ਨੂਰ ਵਾਲਾ, ਜਮਾਲਪੁਰ, ਕਾਸਾਬਾਦ, ਠੀਕ ਹੈ ਜੀ, ਸੁਜਾਤਵਾਲ, ਢੇਰੀ ਸੱਤਵਾਲ, ਕਿਸੇ ਨੂੰ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਗੀ। ਆਪਣੇ ਪਾਣੀ ਦੇ ਜਿੰਨਾ ਵੀ ਹੈਗਾ ਆਪਣਾ ਕੰਟਰੋਲ ਕੀਤਾ ਹੋਇਆ ਵਾ। ਆਪਣੇ ਬਾਕੀ ਜਿੱਥੇ ਮਾੜੀ ਮੋਟੀ ਦਿੱਕਤ ਆਉਂਦੀ ਆ ਤਾਂ ਆਪਣੀਆਂ ਟੀਮਾਂ ਲੱਗੀਆਂ ਹੋਈਆਂ ਨੇ, ਨੂਰ ਵਾਲੇ ਮੁੰਡੇ ਲੱਗੇ ਨੇ, ਕਾਕੋਵਾਲ ਦੇ, ਜਮਾਲਪੁਰ ਦੇ, ਕਾਸਾਬਾਦ ਦੇ ਮੁੰਡੇ ਆ, ਇੱਕ ਟੀਮ ਬਣ ਕੇ ਕੰਮ ਕਰਦੇ ਪਏ ਨੇ।
ਸਰ, ਜਿਵੇਂ ਸਰ ਲੋਕਾਂ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਜਾ ਰਹੀ ਸਰ, ਬ- ਬੰਨ ਟੁੱਟ ਗਿਆ ਸਰ, ਪਾਣੀ ਆ ਗਿਆ ਉੱਥੇ ਸਰ, ਦਰ ਮਾਹੌਲ ਬਣੇ ਹਾ- ਹਾਲਾਤ ਬਣੇ ਸਰ?
ਅਫਵਾਹਾਂ ਤੋਂ ਬਚਣ ਦੀ ਲੋੜ ਹੈਗੀ ਆ, ਇੱਦਾਂ ਦਾ ਕੁਛ ਨਹੀਂ ਹੈਗਾ। ਸਸਰਾਲੀ ਪਿੰਡ ਵਿੱਚ ਥੋੜ੍ਹੀ ਜਿਹੀ ਦਿੱਕਤ ਆਈ ਸੀਗੀ, ਉੱਥੇ ਆਰਮੀ ਲੱਗੀ ਹੋਈ ਆ, ਉਹਨਾਂ ਨੇ ਪਾਣੀ ਕੰਟਰੋਲ ਕੀਤਾ ਹੋਇਆ।
ਸਰ, ਇੱਥੇ ਕਿਹੜੇ ਕਿਹੜੇ ਅਧਿਕਾਰੀ ਪਹੁੰਚੇ ਸਰ ਇੱਥੇ?
ਇੱਥੇ ਆਪਣੇ ਆਪਣੇ ਡੀਡੀਪੀ ਸਾਹਿਬ, ਬੀਡੀਓ ਸਾਹਿਬ, ਡੀਸੀ ਸਾਹਿਬ ਤੇ ਐਸਡੀਐਮ ਸਾਹਿਬ, ਮੈਡਮ ਸਾਰੇ ਆ ਚੁੱਕੇ ਨੇ ਤੇ ਆਪਣੇ ਮੰਤਰੀ ਹਰਦੀਪ ਸਿੰਘ ਮੁੰਡਿਆਂ ਨੇ ਵੀ ਮੌਕਾ ਤੇ ਤੱਕ ਦੇਖਿਆ ਹੋਇਆ ਇਹਨਾਂ ਨੇ। ਉਹ ਪਹਿਲਾਂ ਪਾਣੀ ਕਾਫੀ ਜ਼ਿਆਦਾ ਉੱਪਰ ਆ ਗਿਆ ਸੀਗਾ, ਲੇਕਿਨ ਇਸ ਟਾਈਮ ਪਾਣੀ ਅੱਠ ਨੌ ਫੁੱਟ ਨੀਚੇ ਜਾ ਚੁੱਕਿਆ ਵਾ।
ਪਹਿਲਾਂ ਕਿੰਨਾ ਕੁ ਪਾਣੀ ਆ ਚੁੱਕਿਆ ਸੀ ਉੱਪਰ?